ਦੀਨਾਨਗਰ ਦੇ ਬਾਲ ਮਾਤਾ ਮੰਦਿਰ 'ਚ ਨਗਰ ਕੌਂਸਲ ਦੇ ਪ੍ਰਧਾਨ ਨੀਟੂ ਚੌਹਾਨ ਅਤੇ ਸ਼ਹਿਰੀ ਪ੍ਰਧਾਨ ਮਨੋਜ ਗੁਪਤਾ ਦੀ ਅਗਵਾਈ 'ਚ ਸੁਖਜਿੰਦਰ ਸਿੰਘ ਰੰਧਾਵਾ ਦਾ ਕੀਤਾ ਗਿਆ ਜ਼ੋਰਦਾਰ ਸਵਾਗਤ। ਦੀਨਾਨਗਰ ਦੇ ਬਾਲ ਮਾਤਾ ਮੰਦਿਰ 'ਚ ਨਗਰ ਕੌਂਸਲ ਦੇ ਪ੍ਰਧਾਨ ਨੀਟੂ ਚੌਹਾਨ ਅਤੇ ਸ਼ਹਿਰੀ ਪ੍ਰਧਾਨ ਮਨੋਜ ਗੁਪਤਾ ਦੀ ਅਗਵਾਈ 'ਚ ਇੱਕ ਵੱਡੀ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ, ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਕਾਂਗਰਸੀ ਵਰਕਰਾਂ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ।
ਮੰਚ ਤੇ ਬੈਠੇ ਅੱਜ ਦੇ ਸਾਡੇ ਲੋਕ ਸਭਾ ਦੇ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਜਿਹੜੇ ਕਿ ਡੇਰਾ ਬਾਬਾ ਨਾਨਕ ਤੋਂ ਐਮਐਲਏ ਵੀ ਨੇ ਔਰ ਪਿਛਲੀ ਸਾਡੀ ਕਾਂਗਰਸ ਦੀ ਸਰਕਾਰ 'ਚ ਡਿਪਟੀ ਚੀਫ ਮਿਨਿਸਟਰ ਵੀ ਸੀਗੇ ਔਰ ਅਸੀਂ ਮਿਲ ਕੇ ਕਾਫੀ ਫੈਸਲੇ ਕੀਤੇ ਨੇ। ਸਾਨੂੰ ਇਸ ਵੇਲੇ ਲੋੜ ਸੀ ਕਿ ਅਸੀਂ ਕੋਈ ਅੱਛਾ ਐਮਪੀ ਚੁਣ ਕੇ ਲੋਕ ਸਭਾ 'ਚ ਭੇਜੀਏ, ਕਿਉਂਕਿ ਪੱਚੀ ਸਾਲ ਸਾਡੇ ਪਿਛਲੇ ਬਰਬਾਦ ਹੋ ਗਏ। ਨੂੰ ਭੇਜਿਆ, ਉਹਨਾਂ ਨੇ ਸਿਵਾਏ ਲੋਕਾਂ ਦੇ ਨਾਲ ਡਾਇਰੈਕਟ ਉਹਨਾਂ ਦਾ ਕੋਈ ਰਾਬਤਾ ਨਹੀਂ ਸੀ, ਨਾ ਹੀ ਉਹ ਲੋਕਾਂ ਦੇ ਵਿੱਚ ਵਿਚਰਦੇ ਸੀ। ਉਹਦੇ ਬਾਅਦ ਪਿਛਲੇ ਪੰਜ ਸਾਲ ਅਸੀਂ ਸਨੀ ਦਿਓਲ ਨੂੰ ਆਪਣੀ ਕੀਮਤੀ ਵੋਟਾਂ ਪਾ ਕੇ ਐਮਪੀ ਬਣਾ ਕੇ ਲੋਕ ਸਭਾ 'ਚ ਭੇਜਿਆ, ਲੇਕਿਨ ਉਹਨਾਂ ਦੀ ਕਾਰਕਰਦਗੀ ਇਹੀ ਹੈ ਕਿ ਪੰਜਾਹ ਸਾਲਾਂ 'ਚ ਮੇਰੇ ਖਿਆਲ ਪੰਜ ਵਾਰੀ ਵੀ ਲੋਕ ਸਭਾ 'ਚ ਨਹੀਂ ਗਏ। ਜਦ ਤੱਕ ਸਾਡਾ ਲੋਕ ਸਭਾ ਦਾ ਐਮਪੀ ਹੀ ਆਪਣੀ ਗੱਲ ਨਾਲ ਨਹੀਂ ਰੱਖੇਗਾ ਤੇ ਉੱਥੇ ਸਾਡੇ ਇਲਾਕੇ ਦਾ ਜਿਹੜੀ ਕੰਡੀਸ਼ਨ ਹੈ, ਉਹਦੇ ਬਾਰੇ, ਹਾਲਾਤਾਂ ਦੇ ਬਾਰੇ ਕਿਵੇਂ ਲੋਕ ਸੈਂਟਰ ਦੀ ਸਰਕਾਰ ਨੂੰ ਪਤਾ ਲੱਗੇ? ਸੋ ਇਸ ਕਰਕੇ ਬੜੀ ਲੋੜ ਹੈ ਇਸ ਵੇਲੇ ਅਸੀਂ ਤਗੜੇ ਕਰਕੇ ਲੋਕ ਸਭਾ 'ਚ ਭੇਜੀਏ ਤਾਂ ਕਿ ਸਾਡੇ ਗੁਰਦਾਸਪੁਰ ਦੀ ਆਵਾਜ਼ ਵੀ ਲੋਕ ਸਭਾ 'ਚ ਜਾਏ ਔਰ ਸਾਡੀਆਂ ਇਲਾਕੇ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਹੱਲ ਹੋਣ।
Indian National Congress, Sardar Sukhjinder Singh Randhawa ji.
ਮਾਨਯੋਗ ਅਰੁਣਾ ਚੌਧਰੀ ਜੀ, ਅਸ਼ੋਕ ਜੀ, ਸਾਰੇ ਮੇਰੇ ਬੈਠੇ ਭੈਣ ਭਰਾਓ, ਕਾਫੀ ਟਾਈਮ ਹੀ ਹੋ ਗਿਆ, ਤੁਸੀਂ ਬੈਠੋ, ਤੁਹਾਡਾ ਧੰਨਵਾਦ। ਇੱਕ ਚੀਜ਼ ਪੁੱਛਣੀ ਆ, ਮੈਨੂੰ ਹਾਂ ਜਾਂ ਨਾ ਚ ਜਵਾਬ ਦਿਓ, ਇਹ ਰਾਜ ਬਦਲਣਾ ਚਾਹੀਦਾ ਕਿ ਨਹੀਂ ਬਦਲਣਾ ਚਾਹੀਦਾ? ਹੁਣ ਰਾਜ ਬਦਲਣਾ ਕਿ ਨਹੀਂ ਬਦਲਣਾ? ਇਹ ਰਾਜ ਮੈਂ ਇਸ ਕਰਕੇ ਕਿਹਾ ਕਿ ਪਾਕਿਸਤਾਨ ਦੇ ਨਾਪਾਕ ਇਰਾਦੇ, ਚੀਨ ਦਾ ਹਰ ਰੋਜ਼ ਸਾਡੇ ਦੇਸ਼ ਦੇ ਵਿੱਚ ਐਂਟਰ ਕਰਨਾ, ਇਹ ਸਾਡੀਆਂ ਸਰਹੱਦਾਂ ਲਈ ਬਹੁਤ ਖਤਰਨਾਕ। ਅਸੀਂ ਆਪਣੀ ਡਿਫੈਂਸ ਦਾ ਖਰਚਾ ਘਟਾ ਰਹੇ ਹਾਂ, ਇਹ ਸਾਡੇ ਦੇਸ਼ ਲਈ ਬਹੁਤ ਖਤਰਨਾਕ। ਇਹ ਸਾਡੇ ਦੇਸ਼ ਦੀ ਸੁਰੱਖਿਆ 'ਚ ਸਭ ਤੋਂ ਵੱਡੀ ਕੁਤਾਹੀ ਹੋਏਗੀ।